ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਂ ਨਵੰਬਰ ਦੋ ਹਜ਼ਾਰ ਚੌਵੀ ਹੈ। ਅੱਜ ਤੋਂ ਠੀਕ ਪੰਜ ਸਾਲ ਪਹਿਲਾਂ ਕਰਤਾਰਪੁਰ ਦਾ ਲਾਂਘਾ ਜਿਹੜਾ ਸੀ, ਪਾਕਿਸਤਾਨ ਦੀ ਸਰਕਾਰ, ਉਸ ਵਕਤ ਦੀ ਸਰਕਾਰ ਵੱਲੋਂ, ਇਮਰਾਨ ਖਾਨ ਸਾਹਿਬ, ਬਾਜਵਾ ਸਾਹਿਬ ਤੇ ਹੋਰ ਮੰਤਰੀਆਂ ਵੱਲੋਂ ਤੇ ਹਿੰਦੁਸਤਾਨ ਦੀ ਸਰਕਾਰ ਮੋਦੀ ਸਾਹਿਬ, ਹੋਰ ਸਾਰੇ ਪੰਜਾਬ ਦੇ ਲੀਡਰਾਂ ਵੱਲੋਂ ਲਾਂਘਾ ਖੋਲ੍ਹਿਆ ਗਿਆ ਸੀ। ਉਹ ਸਾਰਾ ਨਜ਼ਾਰਾ ਮੇਰੇ ਸਾਹਮਣੇ ਹੈ। ਮੈਨੂੰ ਤਕਰੀਬਨ ਦੋ ਹਜ਼ਾਰ ਦੋ ਤੋਂ ਕਰਤਾਰਪੁਰ ਸਾਹਿਬ ਦੇ ਅਸੀਂ ਦਰਸ਼ਨ ਕਰਨ ਲਈ ਜਾਂਦੇ ਸਾਂ ਤੇ ਰਸਤਾ ਨਹੀਂ ਸੀ ਹੁੰਦਾ। ਜੇ ਅਸੀਂ ਕੋਈ ਬੱਸ ਕਰਦੇ ਸਾਂ ਤਾਂ ਇਹ ਨਹੀਂ ਪਤਾ ਸੀ ਬੱਸ ਪਲਟ ਜਾਏਗੀ, ਕੀ ਹੋ ਜਾਏਗਾ। ਪਰ ਅਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਸਨ, ਆਪਣੀ ਮੰਗ ਜਿਹੜੀ ਸੀ, ਉਹ ਪਾਕਿਸਤਾਨ ਸਰਕਾਰ ਪਾਸ ਰੱਖੀ ਸੀ। ਸਾਡੀ ਖੁਸ਼ਕਿਸਮਤੀ ਇਹ ਆਈ ਕਿ ਕੁਝ ਅਫਸਰ ਇਹ ਜਿਹੇ ਆਏ ਇਵੈਕਿਊ ਟਰਸਟ ਬੋਰਡ ਦੇ ਵਿੱਚ, ਜਿਹੜੇ ਕਿ ਸਿੱਖਾਂ ਦੀਆਂ ਮੰਗਾਂ ਵੱਲ ਬਹੁਤ ਧਿਆਨ ਦਿੰਦੇ ਸਨ। ਉਸ ਵਕਤ ਦੇ ਈ ਟੀ ਪੀ ਪੀ ਦੇ ਜੋ ਸਮੁੱਚੇ ਜਿਹੜੀ ਕਾਰਕੁਨ ਸਨ, ਮੈਨੂੰ ਉਹਨਾਂ ਦੀਆਂ ਪੋਸਟਾਂ ਦਾ ਤਾਂ ਨਹੀਂ ਪਤਾ, ਚੇਅਰਮੈਨ, ਸੈਕਟਰੀ ਵਗੈਰਾ ਤੇ ਸਭ ਮੈਂ ਜਾਣਦਾ ਸਾਂ ਉਹਨਾਂ ਨੂੰ। ਉਹਨਾਂ ਨੇ ਜਿਸ ਤਰੀਕੇ ਨਾਲ ਦੋ ਹਜ਼ਾਰ ਅੱਠ ਵਿੱਚ ਨੀਂਹ ਪੱਥਰ ਰਖਾਇਆ, ਉਹ ਦੋ ਹਜ਼ਾਰ ਨੌਂ ਦੇ ਵਿੱਚ ਇਹਨੂੰ ਸ਼ੁਰੂ ਕਰਾਇਆ। ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਅਤੀ ਆਪਣੀ ਸਤਿਕਾਰ ਤੇ ਸ਼ਰਧਾ ਭੇਟ ਕਰਦਾ, ਜਿਨ੍ਹਾਂ ਨੇ ਇਹ ਰਸਤਾ ਖੋਲ੍ਹਿਆ। ਅੱਜ ਗੁਰਦੁਆਰਾ ਮੰਜੀ ਸਾਹਿਬ ਦੀ ਸਟੇਜ ਤੋਂ ਕਥਾਵਾਚਕ ਨੇ ਇੱਕ ਗੱਲ ਬੜੀ ਵਧੀਆ ਕਹੀ। ਨੌਂ ਨਵੰਬਰ ਨੂੰ ਬਰਲਿਨ ਦੀ ਦੀਵਾਰ ਟੁੱਟੀ ਸੀ ਤੇ ਨ- ਇਸ ਦੋ ਨਵੰਬਰ ਨੂੰ ਦੋ ਹਜ਼ਾਰ ਉੱਨੀ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਦੀ ਭਾਵੇਂ ਛੋਟੀ ਜਿਹੀ ਦੀਵਾਰ ਟੁੱਟੀ ਹੈ, ਉਹ ਦੀਵਾਰ ਟੁੱਟੀ ਹੈ। ਪਰ ਮੈਂ ਅੱਜ ਇਹ ਕਹਿਣਾ ਚਾਹੁੰਦਾ, ਬਰਲਿਨ ਦੀ ਦੀਵਾਰ ਟੁੱਟਣ ਤੋਂ ਬਾਅਦ ਜਰਮਨਸ ਨੂੰ ਕੋਈ ਪ- ਪਾਸਪੋਰਟ, ਕੋਈ ਵੀਜ਼ਾ, ਕੋਈ ਆਧਾਰ ਕਾਰਡ ਨਹੀਂ ਸੀ ਲੈਣਾ ਪੈਂਦਾ। ਉਹ ਆਪਸ ਵਿੱਚ ਈਸਟ ਤੇ ਵੈਸਟ ਜਰਮਨੀ ਆਪਸ ਵਿੱਚ ਮਿਲ ਗਏ ਸਨ। ਮੇਰੀ ਹਿੰਦੁਸਤਾਨ ਦੀ ਸਰਕਾਰ ਪਾਸ ਬੇਨਤੀ ਹੈ ਕਿ ਉਹਨਾਂ ਨੇ ਜਿਹੜਾ ਐਗਰੀਮੈਂਟ ਹੋਇਆ ਸੀ ਪੰਜ ਸਾਲ ਦਾ, ਉਸ ਨੂੰ ਵਧਾਇਆ ਹੈ। ਅੱਜ ਮੈਨੂੰ ਇਹ ਦੱਸੋ, ਜਿਹੜੇ ਬਜ਼ੁਰਗ ਹਨ ਉਹ ਕਿੱਥੋਂ ਪਾਸਪੋਰਟ ਬਣਾਉਣਗੇ? ਆਮ ਸਿੱਖ ਕਿੱਥੋਂ ਪਾਸਪੋਰਟ ਬਣਾਏਗਾ?
ਸਾਡਾ ਇਹ ਜਿਹੜਾ ਰਸਤਾ ਖੁੱਲ੍ਹਿਆ ਹੈ, ਇਸ ਨੂੰ ਪੂਰੀ ਤਰ੍ਹਾਂ ਸੰਗਤ ਦੇ ਸ਼ਰਧਾ ਤੇ ਸਤਿਕਾਰ ਦੇ ਲਈ ਪਾਸਪੋਰਟ ਜਿਹੜਾ ਹੈਗਾ ਉਹ ਬਿਲਕੁਲ ਬੈਨ ਕਰ ਦੇਣਾ, ਬਿਲਕੁਲ ਖੋਲ੍ਹ ਦੇਣਾ ਚਾਹੀਦਾ। ਪਾਸਪੋਰਟ ਦੀ ਮੰਗ ਜ਼ਰੂਰੀ ਨਹੀਂ ਰੱਖਣੀ ਚਾਹੀਦੀ। ਆਧਾਰ ਕਾਰਡ ਦਿਖਾਓ ਤੇ ਚਲੇ ਜਾਓ, ਕਿਉਂਕਿ ਆਧਾਰ ਕਾਰਡ ਸਾਰਿਆਂ ਕੋਲ ਹੈ। ਵਾਪਸ ਆਓ, ਆਪਣਾ ਆਧਾਰ ਕਾਰਡ ਲੈ ਕੇ ਵਾਪਸ ਆ ਜਾਓ। ਪਾਕਿਸਤਾਨ ਸਰਕਾਰ ਕੋਲ ਵੀ ਸਾਰਾ ਰਿਕਾਰਡ ਹੈ, ਜਿਹੜੇ ਆਉਂਦੇ ਨੇ ਆਪਣਾ ਉਹਨਾਂ ਦਾ ਰਿਕਾਰਡ ਰੱਖ ਕੇ ਉਹਨਾਂ ਨੂੰ ਵਾਪਸ ਭੇਜ ਦੇਣ। ਦੂਸਰਾ, ਮੈਂ ਇਹ ਵੀ ਰਿਕੁਐਸਟ ਕਰਦਾ ਵਾਂ ਕਿ ਜਿਹੜੀ ਵੀਜ਼ਾ ਫੀਸ ਉਹਨਾਂ ਨੇ ਵੀਹ ਡਾਲਰ ਰੱਖੀ ਸੀ, ਅੱਜ ਰੁਪਏ ਦੀ ਡਿਵੈਲੂਏਸ਼ਨ ਹੋਣ ਕਰਕੇ, ਡਿਪਰੀਸੀਏਸ਼ਨ ਹੋਣ ਕਰਕੇ ਉਸ ਦੀ ਕੀਮਤ ਬਹੁਤ ਵੱਧ ਗਈ ਹੈ। ਮਿਹਰਬਾਨੀ ਕਰਕੇ ਉਸ ਨੂੰ ਘੱਟੋ ਘੱਟ ਦਸ ਡਾਲਰ ਤੋਂ ਉੱਪਰ ਨਾ ਰੱਖੋ ਬਿਲਕੁਲ। ਔਰ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਅਗਰ ਕੋਈ ਰਾਤ ਉੱਥੇ ਰਹਿਣਾ ਚਾਹਵੇ, ਦੋ ਰਾਤਾਂ ਰਹਿਣਾ ਚਾਹਵੇ, ਉਹਦਾ ਵੀ ਪ੍ਰਬੰਧ ਪਾਕਿਸਤਾਨ ਦੀ ਸਰਕਾਰ ਕਰੇ। ਕਈਆਂ ਕੋਲ ਬਾਰ-ਬਾਰ ਨਹੀਂ ਆਇਆ ਜਾਂਦਾ। ਪਰ ਮੇਰੀ ਇਹ ਜ਼ਰੂਰ ਬੇਨਤੀ ਹੈ, ਮੈਂ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਸਤਾ ਇਹ ਖੋਲ੍ਹਣ ਦੀ ਅੱਜ ਦੇ ਦਿਨ ਦੀ ਵਧਾਈ ਦਿੰਦਾ ਵਾਂ ਦੋਵਾਂ ਸਰਕਾਰਾਂ ਨੂੰ, ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਤਿਕਾਰ ਕਰਦਾ। ਪਰ ਲੋਕਾਂ ਦੇ ਸ਼ਰਧਾਲੂਆਂ ਦੇ ਦਰਸ਼ਨ ਕਰਨ ਦੇ ਲਈ ਤਰੀਕੇ ਬਹੁਤ ਸੁਖਾਲੇ ਬਣਾਏ ਜਾਣ, ਤਾਂ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਦਰਸ਼ਨ ਕਰਨ ਜਾ ਸਕਣ। ਜਿਵੇਂ ਲੋਕੀ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਨੇ, ਇਸ ਤਰ੍ਹਾਂ ਉੱਥੇ ਜਾ ਕੇ ਮੱਥਾ ਟੇਕਣ। ਇਹ ਮੇਰਾ ਇਹਨਾਂ ਅੱਗੇ ਅਰਜ਼ੋਈ ਹੈ, ਉਮੀਦ ਹੈ ਇਸ ਨੂੰ ਪੂਰਾ ਕਰਨਗੇ। ਇੱਕ ਵਾਰ ਫਿਰ ਲਾਂਘਾ ਖੋਲ੍ਹਣ ਦੀ ਅੱਜ ਦੇ ਦਿਨ ਦੀ ਪੰਜ ਸਾਲ ਪਹਿਲਾਂ ਮੈਂ ਵਧਾਈ ਦਿੰਦਾ ਦੋਨਾਂ ਸਰਕਾਰਾਂ ਨੂੰ ਤੇ ਸਮੁੱਚੀ ਕੌਮ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।